ਬੀਤੇ ਦਿਨੀ ਹਾਰਪੁਰ ਦੇ ਪਿਪਲਾਵਾਲਾ ਚ ਮਕੈਨਿਕ ਦਾ ਕੰਮ ਕਰਦੇ ਨੌਜਵਾਨ ਦੀ ਬੱਟੋ ਕੀਤੀ ਗਈ ਸੀ ਜਿਸ ਦੇ ਸਬੰਧ ਵਿੱਚ ਥਾਣਾ ਮਾਲਾਡਾਣ ਪੁਲਿਸ ਨੇ ਰਾਣਾ ਤੇ ਉਸਦੇ ਸਾਥੀਆਂ ਵਿਰੁੱਧ ਕੇਸ ਦਰਜ ਕਰਪੜਤਾਲ ਸ਼ੁਰੂ ਕਰ ਦਿੱਤੀ ਤੇ ਹੁਣ ਪੁਲਿਸ ਵੱਲੋਂ ਰਾਣਾ ਨੂੰ ਕਾਬੂ ਕਰਨ ਚ ਸਫਲਤਾ ਹਾਸਲ ਕੀਤੀ ਗਈ ਜੀ ਇਹ ਜ਼ਰੂਰ ਤੋਂ ਪਹਿਲਾਂ ਪਿਪਲਾਵਾਲਾ ਚ ਲੜਾਈ ਹੋਈ ਸੀ ਤਾਂ ਇੱਕ ਨੌਜਵਾਨ ਪਰਮਜੀਤ ਸਿੰਘ ਦੀ ਬੁਰੀ ਤਰ੍ਹਾਂ ਨਾਲ ਬੱਟੋ ਕੀਤੀ ਗਈ ਸੀ ਤਾਂ ਹੁਣ ਪੁਲਿਸ ਵੱਲੋਂ ਕੀ ਇਹਦੇ ਵਿੱਚ ਪਾਦਰ ਕਾਰਡਿੰਗ ਕੀਤੀ ਗਈ ਹੈ ਅਸੀਂ ਇਸ ਸਬੰਧੀ ਮਕਦਮਾ ਨੰਬਰ 142 307 332 244899 ਦਰਜ ਕਰਕੇ ਅਸੀਂ ਜਿਹੜਾ ਮੇਨ ਦੋਸ਼ੀ ਸੀਗਾ ਰਾਣਾ ਸਾਹਿਬ ਉਰਫ ਰਾਣਾ ਪੁੱਤਰ ਓਮਪ੍ਰਕਾਸ਼ ਪਿਪਲਣਾਲੀ ਦਾ ਜਿੰਨੇ ਮੇਨ ਇਹਦਾ ਹੈਗਾ ਸੱਟਾ ਮਾਰ ਗਿਆ ਸੀ ਉਹ ਅਸੀਂ ਉਹਨੂੰ ਅਰੈਸਟ ਕਰ ਲਿਆ ਅਰੈਸਟ ਕਰਕੇ ਉਹਦਾ ਅਸੀਂ ਬੇਸ਼ੀਦਾਨਤ ਕੀਤਾ ਉਹਨੂੰ ਰਿਮਾਂਡ ਲੈ ਕੇ ਉਹਦੀ ਬਾਕੀ ਦੋਸ਼ੀਆਂ ਬਾਰੇ ਅਸੀਂ ਪੁੱਛਿਸ਼ ਕਰਕੇ ਜਲ ਤੋਂ ਜਲਦ ਹੀ ਉਹਨਾਂ ਨੂੰ ਅਰੈਸਟ ਕਰ ਰਹੇ ਹਾਂ ਕਾਰਨ ਕੇ ਸਾਹਮਣੇ ਆਇਆ ਕਿਉਂਕਿ ਬਣੀ ਕੁਰੀ ਤਰ੍ਹਾਂ ਦਾ ਗਲਵਟ ਹੋ ਕੇ ਤੀ। ਇਹਨਾਂ ਦਾ ਆਪਸ ਵਿੱਚ ਪਹਿਲਾਂ ਵੀ ਲੜਾਈ ਝਗੜੇ ਹੋਇਆ 88/24 ਮੰਗਾ ਤੋਂ ਮੈਂ ਫਿਰ ਦਰਜ ਹੋਇਆ ਸੀਗਾ। ਉਹ ਪਰਮਜੀਤ ਵੱਲੋਂ ਪਰਮਜੀਤ ਦੇ ਖਿਲਾਫ ਹੋਇਆ ਸੀਗਾ। ਤੇ ਇਹ ਆਪਸ ਵਿੱਚ ਆਣਗਵੰਡ ਹੈਗੇ ਆ। ਲੜਾਈ ਝਗੜਾ ਇਹਨਾਂ ਦਾ ਦੁਕਾਨਾਂ ਤੋਂ ਵੀ ਹੋ ਜਾਂਦਾ ਝਗੜਾ। ਤੇ ਅਸੀਂ ਜਿਹੜੇ ਰਹਿੰਦੇ ਦੋਸ਼ੀ ਐ ਜਲ ਤੋਂ ਜਾਂਦਾ ਹੀ ਗ੍ਰਿਫਤਾਰ ਕੀਤਾ ਜਾਵਾ। ਤੇ ਕਾਰੋਬਾਰ ਕਹਿੰਦੇ ਜਿਹੜਾ ਕਤਦੋਸ਼ ਗ੍ਰਿਫਤਾਰ ਕੀਤਾ ਗਿਆ ਰਾਣੇ ਦਾ। ਇਹ ਕਾਰੋਬਾਰੀ ਦਾ ਬਿੱਲ ਹੈ ਕਾਰੋਬਾਰੀ ਦਾ ਤੇ ਸਰ ਇਹਦੇ ਨਾਲ ਹੋਰ ਨਹੀਂ ਕੱਟਦੇ ਸੀਸੀਟੀਵੀ ਦੇ ਵਿੱਚ 4 ਤੋਂ 5 ਵਿਅਕਤੀ ਨਜ਼ਰ ਆ ਰਹੇ ਸੀਗੇ ਤਾਂ ਉਹਨਾਂ ਵਿੱਚੋਂ ਉਹ ਵੀ 8 ਟੈਸਟ ਕਰ ਰਹੇ ਆ ਪੁਸ਼ਕਿਸ਼ ਕਰ ਰਹੇ ਆ ਰਿਮਾਨਡ ਲੈ ਕੇ ਦੁਸ਼ਮਣ ਨੂੰ ਜਲਦ ਜਲਦ ਗ੍ਰਿਫਤਾਰ ਕਰ ਦੇ ਕਿਹੜਿਆ ਤਰ੍ਹਾਂ ਦਾ ਮਾਮਲਾ ਦਰਜ ਕੀਤਾ ਸੀ ਇੱਥੇ 307 323 24 345 427 148 99 ਥਾਣਾ ਮਾਲਟੋਂ ਦਰਜ ਕਿੰਨੇ ਜਣੇ ਤੇ ਕਾਫੀ ਕੀਤਾ ਤਾਂ ਇਹ 5-6 ਬੰਦੇ ਹੋਵੇ